खबरों में बस इतना ही, फिर मिलते हैं ऐसी ही किसी बड़ी खबर के साथ।
Sartar न्यूज़ चैनल देखने वाले सभी दर्शकों का स्वागत है।
जब तक के लिए आप सभी को हमारा नमस्कार।
पंजाब सरकार जनता के मुद्दों को लेकर गंभीर नहीं है, इसलिए जनता ने उसे नकार दिया। प्रताप बाजवा। लोकसभा चुनाव के बाद नतीजों को लेकर पंजाब विधानसभा में विपक्ष के नेता और विधायक कादी प्रताप सिंह बाजवा ने आज श्री हरगोबिंदपुर विधानसभा क्षेत्र में विभिन्न गांवों में बैठकों को संबोधित किया, जहां दो हज़ार बाईस के चुनाव के नतीजों में वे तीसरे स्थान पर रहे। अब मजबूती से आगे आते हुए कांग्रेस पार्टी इस क्षेत्र में आगे रही और आम आदमी पार्टी का विधायक होने के बावजूद कांग्रेस पार्टी ने इस क्षेत्र से जीत हासिल की है। और इसी तरह पंजाब में अड़तालीस विधानसभा क्षेत्र हैं जहां कांग्रेस पार्टी आगे चल रही है। बाजवा ने कहा कि आज राज्य सरकार और पंजाब के मुख्यमंत्री पंजाब के मुद्दों को लेकर गंभीर नहीं है और यही कारण है कि जनता ने दो साल में आम आदमी पार्टी को नकार दिया है और अब पंजाब को एक अच्छे नेतृत्व की जरूरत है। वहीं पंजाब में बिजली दर में बढ़ोतरी को लेकर प्रताप सिंह बाजवा ने कहा कि जब जालंधर में उपचुनाव हुआ था तो सरकार ने यही फैसला लिया था और अब दूसरे चुनाव के बाद सरकार ने पंजाब में बिजली दर बढ़ा दी है, लोगों पर बोझ है और मुख्यमंत्री भगवंत मान के जालंधर में रहने के बयान पर प्रताप सिंह बाजवा ने नाराजगी जताई। आइए देखते हैं गुरदासपुर से लवप्रीत खुशीपुर की ये खास रिपोर्ट।
ਤਕਰੀਬਨ ਤਰੇਹਠ ਸਾਲ ਲਗਾਤਾਰ ਸਾਨੂੰ ਹੋ ਗਏ, ਤੇਰਾਂ ਇਲੈਕਸ਼ਨ ਅਸੀਂ ਬਾਜਵਾ ਪਰਿਵਾਰ ਨੇ ਲੜੀਆਂ ਨੇ ਤੇ ਜਿੱਤੀਆਂ ਨੇ, ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਆਪਣੀ ਜ਼ਿਆਦਾ ਨੇੜਤਾ ਇਸ ਹਲਕੇ ਨਾਲ ਤਾਂ ਸਮਝਦੇ ਹਾਂ ਕਿ ਸ਼ੁਰੂ ਤੋਂ ਹੀ ਇਹਨਾਂ ਨੇ ਫਾਊਂਡੇਸ਼ਨ ਬਾਜਵਾ ਪਰਿਵਾਰ ਦੀ ਜਿਹੜੀ ਹੈ ਨੀਂਹ ਇਹਨਾਂ ਨੇ ਰੱਖੀ ਸੀ। ਪਿਛਲੀ ਇਲੈਕਸ਼ਨ ਦੇ ਵਿੱਚ ਆਪ ਇੱਕ ਨੰਬਰ ਤੇ ਰਹੀ ਇੱਥੇ, ਅਕਾਲੀ ਦਲ ਦੋ ਤੇ ਰਿਹਾ ਤੇ ਕਾਂਗਰਸ ਤਿੰਨ ਨੰਬਰ ਤੇ ਰਹੀ ਸੀ। ਬਟ ਮੈਨੂੰ ਆਪਣੇ ਸਾਥੀਆਂ ਤੇ ਬਹੁਤ ਮਾਣ ਹੈ, ਆਪਣੇ ਵੋਟਰਸ ਤੇ ਬਹੁਤ ਮਾਣ ਹੈ ਕਿ ਨਿਰੇ ਦੋ ਦਿਨ ਮੈਂ ਲਾਏ ਇੱਥੇ ਜੀ, ਮੇਰੇ ਸਾਥੀਆਂ ਨੇ ਤੇ ਪੂਰਾ ਇੱਕ ਮਹੀਨਾ ਲਗਾਇਆ ਡਟ ਕੇ। ਤੇ ਕਾਂਗਰਸ ਦੀ ਜਿਹੜੀ ਪਾਰਲੀਮੈਂਟ ਦੀ ਕੈਂਡੀਡੇਟ ਸੀ ਹੁਸ਼ਿਆਰਪੁਰ ਦੀ, ਕਿਉਂਕਿ ਹਲਕਾ ਜਿਹੜਾ ਇਹ ਹੁਸ਼ਿਆਰਪੁਰ ਪਾਰਲੀਮੈਂਟ ਦੇ ਵਿੱਚ ਹੈ, ਯਾਮਨੀ ਗੋਮਰ ਨੂੰ ਤਰੇਹਠ ਸੌ ਵੋਟ ਨਾਲ ਇੱਥੋਂ ਜਿੱਤ ਹੋਈ ਹੈ। ਤੀਜੇ ਨੰਬਰ ਤੋਂ ਇੱਕ ਨੰਬਰ ਤੇ ਗਏ ਨੇ। ਜਿਹੜੀਆਂ ਅਠੱਤੀ ਅਸੈਂਬਲੀ ਹਲਕਿਆਂ 'ਚ ਅਸੀਂ ਅਠਾਰਾਂ ਦੀ ਜਗ੍ਹਾ ਤੇ ਅਠੱਤੀਆਂ ਤੇ ਐਤਕੀ ਵਧੇ ਹਾਂ, ਉਹਦੇ 'ਚ ਇੱਕ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕਾ। ਤੇ ਢਾਈਆਂ ਸਾਲਾਂ 'ਚ ਤੁਸੀਂ ਵੇਖੋ ਇੱਥੇ ਪਲਟਾ ਫਿਰ ਗਿਆ। ਆਪ ਦਾ ਐਮਐਲਏ ਸਾਢੇ ਛੇ ਹਜ਼ਾਰ ਵੋਟ ਨਾਲ ਹਾਰਿਆ, ਜਿਹੜਾ ਤਕਰੀਬਨ ਪੱਚੀ ਤੀਹ ਹਜ਼ਾਰ ਵੋਟ ਦੀ ਲੀਡ ਨਾਲ ਜਿੱਤਿਆ ਸੀ। ਤੇ ਮੈਨੂੰ ਪੂਰਨ ਆਸ ਹੈ ਕਿ ਆਉਂਦੇ ਸਾਲਾਂ ਦੇ ਵਿੱਚ ਹੀ ਅਸੀਂ ਇਹ ਜਿਹੜੀ ਆਪ ਦੀ ਸਰਕਾਰ ਹੈ, ਇਹਦਾ ਤੇ ਪਲਟਾ ਜਿਹੜਾ ਹੈ ਤੁਸੀਂ ਵੇਖ ਹੀ ਰਹੇ ਹੋ, ਕੰਪਲੀਟ ਲੋਕਾਂ ਦੀਆਂ ਨਜ਼ਰਾਂ 'ਚ ਗਿਰ ਚੁੱਕੇ ਨੇ। ਤੇ ਮੈਨੂੰ ਇਹ ਨਜ਼ਰ ਆਉਂਦਾ ਸਿਆਸੀ ਤੌਰ ਤੇ ਕਿ ਬਹੁਤ ਲੰਬਾ ਟਾਈਮ ਹੁਣੇ ਕੱਢਣਗੇ ਨਹੀਂ। ਇਹਨਾਂ ਦੇ ਆਪਸੀ ਬਹੁਤ ਸਾਰਾ ਲੜਾਈ ਇਹਨਾਂ ਦੀ ਆਪਸੀ ਚੱਲ ਚੁੱਕੀ ਹੈ। ਭਗਵੰਤ ਨੂੰ ਹਟਾਉਣ ਦੀ ਆਲਰੇਡੀ ਮੁਹਿੰਮ ਚੰਡੀਗੜ੍ਹ ਤੇ ਦਿੱਲੀ ਵਿੱਚ ਚੱਲ ਰਹੀ ਹੈ, ਕਿਉਂਕਿ ਮੈਂ ਸਮਝਦਾ ਕਿ ਭਗਵੰਤ ਨੇ ਢਾਈਆਂ ਸਾਲਾਂ ਦੇ ਵਿੱਚ ਪੰਜਾਬ ਦਾ ਹਰ ਪਾਸੋਂ ਮਾਲੀ ਤੌਰ ਤੇ ਵੀ, ਬਹੁਤ ਭਾਰੀ ਨੁਕਸਾਨ ਕੀਤਾ, ਪੰਜਾਬ ਨੂੰ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਕਰ ਦਿੱਤਾ। ਤਕਰੀਬਨ ਢਾਈ ਸਾਲ ਦੀ ਟਰਮ ਦੇ ਵਿੱਚ ਹੀ ਇਹਨਾਂ ਨੇ ਕੋਈ ਡੇਢ ਲੱਖ ਕਰੋੜ ਦਾ ਕਰਜ਼ਾ ਚਾੜ੍ਹ ਦਿੱਤਾ। ਪਚੱਤਰਾਂ ਸਾਲਾਂ ਸਾਡੇ ਤੇ ਟੋਟਲ ਕਰਜ਼ਾ ਸੀ ਦੋ ਲੱਖ ਪੰਤਾਲੀ ਪਚੱਤਰ ਹਜ਼ਾਰ ਕਰੋੜ, ਇਹਨਾਂ ਨੇ ਤਕਰੀਬਨ ਡੇਢ ਲੱਖ ਕਰੋੜ ਰੁਪਈਆ ਢਾਈਆਂ ਸਾਲਾਂ 'ਚ ਕਰਜ਼ਾ ਚੁੱਕ ਲਿਆ। ਇਹ ਚਾਰ ਕਰੋੜ ਦੇ ਕੋਲ ਇਹਨਾਂ ਨੇ ਚਾਰ ਲੱਖ ਕਰੋੜ ਦੇ ਕੋਲ ਪੰਜਾਬ ਦਾ ਕਰਜ਼ਾ ਪਹੁੰਚ ਗਿਆ। ਕਿਸੇ ਆਦਮੀ ਦੀ ਜ਼ਿੰਦਗੀ, ਕਿਸੇ ਆਦਮੀ ਦੀ ਜਾਇਦਾਦ ਪੰਜਾਬ 'ਚ ਸੇਫ ਨਹੀਂ। ਗੈਂਗਸਟਰਸ ਦਾ ਬੋਲਬਾਲਾ ਹੈ। ਹਰ ਪੰਜਵੇਂ ਬੰਦੇ ਨੂੰ ਜਿਹੜਾ ਕੋਈ ਰੋਟੀ ਪਾਣੀ ਖਾਂਦਾ, ਉਹਨੂੰ ਫਿਰੌਤੀ ਦੇ ਟੈਲੀਫੋਨ ਤੇ ਫਿਰੌਤੀ ਦੀਆਂ ਚਿੱਠੀਆਂ ਆ ਚੁੱਕੀਆਂ। ਗੈਂਗਸਟਰ, ਇਹ ਸਰਕਾਰ ਭਗਵੰਤ ਨਹੀਂ ਚਲਾ ਰਿਹਾ, ਗੈਂਗਸਟਰ ਚਲਾ ਰਿਹਾ। ਜੇਲ੍ਹਾਂ ਵਿੱਚੋਂ ਇਹ ਸਰਕਾਰਾਂ ਚੱਲਦੀਆਂ ਨੇ। ਨਸ਼ੇ ਦਾ ਇੰਨਾ ਵੱਡਾ ਭਰਮਾਰ ਹੈ ਕਿ ਕੇਜਰੀਵਾਲ ਨੇ ਕੱਲ੍ਹ ਕਹੀ ਸੀ ਕਿ ਚਾਰ ਹਫ਼ਤੇ 'ਚ ਮੈਂ ਨਸ਼ਾ ਮੁਕਤ ਕਰ ਦੂੰ ਪੰਜਾਬ। ਹੁਣ ਇਹ ਹਾਲਾਤ ਨੇ ਕਿ ਪਿਛਲੇ ਇੱਕ ਹਫ਼ਤੇ 'ਚ ਰਿਪੋਰਟਡ ਚੌਦਾਂ ਓਵਰਡੋਜ਼ ਨਾਲ ਮੌਤਾਂ ਹੋਈਆਂ, ਚੌਦਾਂ ਓਵਰਡੋਜ਼ ਨਾਲ ਮੌਤਾਂ ਹੋਈਆਂ, ਤੇ ਇੱਕ ਸ਼ਬਦ ਭਗਵੰਤ ਵੱਲੋਂ ਨਹੀਂ, ਇੱਕ ਸ਼ਬਦ ਇਹਦੇ ਕਿਸੇ ਮੰਤਰੀ, ਕਿਸੇ ਸੰਤਰੀ ਵੱਲੋਂ ਨਹੀਂ। ਨਾ ਇਹਨਾਂ ਕੋ, ਮੈਂ ਅੱਗੇ ਵੀ ਬਿਆਨ ਦਿੱਤੇ ਨੇ ਕਿ ਇਹਨਾਂ ਕੋ ਕੋਈ ਰੋਡ ਮੈਪ ਹੀ ਹੈ ਨਹੀਂ, ਕਿਉਂਕਿ ਇਸ ਟਾਈਮ ਇਹ ਜਿਹੜੀ ਵਾਰਡ ਹੈ, ਇਹ ਖੁਦ ਹੀ ਇਹ ਰਲੇ ਨੇ ਸਾਰੀ ਇਹਨਾਂ ਦੀ ਪੁਲਿਸ ਫੋਰਸਸ ਤੇ ਖੁਦ। ਨਸ਼ੇ ਦਾ ਜਿਹੜਾ ਐਡਾ ਵੱਡਾ ਭਰਮਾਰ ਹੈ, ਜਿੰਨਾ ਚਿਰ ਪੋਲੀਟੀਕਲ ਕਲਾਸ ਤੇ ਪੁਲਿਸ ਦੀ ਬਕਾਇਦਾ ਤੌਰ ਇਹਦੇ ਵਿੱਚ ਸਹਿਮਤੀ ਨਾ ਹੋਵੇ ਤੇ ਨਸ਼ਾ ਐਡੇ ਵੱਡੇ ਪੈਮਾਨੇ ਤੇ ਵਿਕ ਨਹੀਂ ਸਕਦਾ। ਮੇਰਾ ਡਾਇਰੈਕਟ ਚਾਰਜ ਹੈ ਭਗਵੰਤ ਤੇ ਕਿ ਭਗਵੰਤ ਤੇ ਭਗਵੰਤ ਦੇ ਜਿਹੜੇ ਕੁਲੀਗਸ ਨੇ, ਇਸ ਪੋਸਟ ਮੈਂ ਸਮਝਦਾ ਜਿਹੜੀ ਸਾਰਿਆਂ ਨੂੰ ਸਾਡੀ ਪੰਜਾਬ ਨੂੰ, ਸਾਡੀ ਜਵਾਨੀ ਤਬਾਹ ਕਰ ਰਹੀ ਹੈ, ਉਹਦੇ ਵਿੱਚ ਸਿੱਧੇ ਤੌਰ ਇਹ ਦੋਸ਼ੀ ਨੇ ਇਸ ਗੱਲ 'ਚ। ਦੇਖੋ, ਇਹ ਦੂਜੀ ਵਾਰ ਹੋਇਆ।
ਬਿਜਲੀ ਫ੍ਰੀ ਕੀਤੀ ਗਈ ਕੱਲ੍ਹ।
ਜਦੋਂ ਜਲੰਧਰ ਦੀ ਪਹਿਲੀ ਇੱਕ ਸਾਲ ਪਹਿਲੇ ਲੋਕ ਸਭਾ ਦੀ ਬਾਈਪੋਲ ਹੋਈ ਚੌਧਰੀ ਸੰਤੋਖ ਸਿੰਘ ਦੀ ਮੌਤ ਤੋਂ ਬਾਅਦ, ਇਮੀਡੀਏਟਲੀ ਇਲੈਕਸ਼ਨ ਜਿੱਤਣ ਤੋਂ ਬਾਅਦ ਆਪ ਵਾਲਿਆਂ ਨੇ ਫੇਰ ਰੇਟ ਵਧਾ ਦਿੱਤੇ। ਹੁਣ ਆ ਪਾਰਲੀਮੈਂਟ ਦੀਆਂ ਸਾਰੀਆਂ ਸੀਟਾਂ ਹਾਰਨ ਤੋਂ ਬਾਅਦ ਫੇਰ ਰੇਟ ਵਧਾ ਦਿੱਤੇ। ਤੋ ਇਹ ਸਾਫ਼ ਤੌਰ ਇਹ ਹੈ ਕਿ ਪੰਜਾਬ ਦੇ ਗਰੀਬਾਂ ਦੇ ਨਾਲ ਇਹ ਧਰੋਕ ਮਾਰੇ ਨੇ। ਕਾਰੋਬਾਰ ਕੋਈ ਚੱਲ ਨਹੀਂ ਪਾ ਰਿਹਾ, ਵੱਡੇ ਪੈਮਾਨੇ ਤੇ ਕੱਟ ਲੱਗ ਰਹੇ ਨੇ, ਬਿੱਲ ਆਣੇ ਸ਼ੁਰੂ ਹੋ ਗਏ ਨੇ, ਵੱਡੇ ਬਿੱਲ ਜਿਹੜੇ ਨੇ ਇਸ ਟਾਈਮ ਲੋਕਾਂ ਨੂੰ ਆ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੋ ਇਹ ਗਵਰਨਮੈਂਟ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ, ਇਹਨਾਂ ਦਾ ਤੇ ਆਪਣਾ ਕਰੰਟ ਡਾਊਨ ਹੋਇਆ ਹੈ।
ਬਾਜਵਾ ਸਾਹਿਬ, ਮੁੱਖ ਮੰਤਰੀ ਕੇ ਕੀ ਕਹਿਣਾ ਚਾਹੁੰਦੇ?
ਮੈਂ ਤੇ ਜਲੰਧਰ ਵਾਸੀਆਂ ਨੂੰ ਇਹ ਬੇਨਤੀ ਕਰਨੀ, ਮੇਰੀ ਅਪੀਲ ਹੈ ਕਿ ਮੰਜਾ ਲੈ ਕੇ ਆ ਰਿਹਾ, ਇਹਦਾ ਬਿਆਨ ਸੀ ਕਿ ਮੈਂ ਮੰਜਾ ਲੈ ਕੇ ਉੱਥੇ ਆ ਰਿਹਾ। ਮੈਂ ਕਹਿੰਦਾ ਮੰਜੇ ਸਮੇਤ ਹੀ ਇਹਨੂੰ ਚੁੱਕ ਕੇ ਦਸ ਜੁਲਾਈ ਤੇ ਆਨੇ ਵਾਲੀ ਥਾਂ ਪਹੁੰਚਾ ਦਿਓ। ਤੁਸੀਂ ਸਮਝਦੇ ਹੋ ਜਿੱਥੇ ਇਹਨੂੰ ਪਹੁੰਚਾਉਣ ਦੀ ਲੋੜ ਹੈ। ਇਹਨਾਂ ਤੋਂ ਅਸੀਂ ਛੁਟਕਾਰਾ ਲਈਏ। ਪੰਜਾਬ ਨੇ ਜੇ ਛੁਟਕਾਰਾ ਲੈਣਾ, ਇੱਥੇ ਆਪ ਦਾ ਕੈਂਡੀਡੇਟ ਨਹੀਂ, ਸਿੱਧੇ ਤੌਰ ਜੇ ਤੁਸੀਂ ਚਾਹੁੰਦੇ ਹੋ ਕਿ ਭਗਵੰਤ ਦੀ ਛੁੱਟੀ ਕੀਤੀ ਜਾਏ ਤੇ ਇਸ ਇਲੈਕਸ਼ਨ ਦੇ ਵਿੱਚ ਦਸ ਜੁਲਾਈ ਵਾਲੇ ਦਿਨ ਟਿਕਾ ਕੇ ਮਾਂਝੋ ਇਹਨਾਂ ਆਪ ਵਾਲਿਆਂ ਨੂੰ। ਪੰਦਰਾਂ ਹਜ਼ਾਰ ਨਿਰੀ ਇਹਨਾਂ ਨੂੰ ਵੋਟ ਪਈ ਹੈ। ਫੇਰ ਧਰੋਹ ਕਰਨ ਵਾਸਤੇ, ਝੂਠ ਬੋਲਣ ਵਾਸਤੇ ਔਰਤਾਂ ਨੂੰ ਕਿਹਾ ਹੀ ਹਜ਼ਾਰ ਹਜ਼ਾਰ ਰੁਪਈਆ ਦਾਂਗੇ, ਚੁਆਨੀ ਨਹੀਂ ਕਹਿਣ ਦਿੱਤੀ।
ਬੁਢਾਪਾ ਪੈਨਸ਼ਨਾਂ 'ਚ ਕਿਹਾ ਸੀ ਸਾਢੇ ਬਾਰਾਂ ਸੌ ਤੋਂ ਪੱਚੀ ਸੌ ਕਰਾਂਗੇ, ਕਿਸੇ ਨੂੰ ਕੁਝ ਨਹੀਂ ਮਿਲਿਆ। ਕੱਚੇ ਕੋਠਿਆਂ ਦਾ ਕੁਝ ਨਹੀਂ ਮਿਲਿਆ, ਸ਼ਗਨ ਸਕੀਮ ਕਿਸੇ ਨੂੰ ਕੁਝ ਨਹੀਂ ਮਿਲੀ। ਪੱਚੀ ਪਰਸੈਂਟ ਆਟਾ ਦਾਲ ਦੀ ਸਕੀਮ 'ਚ ਕੱਟ ਲਾ ਦਿੱਤਾ। ਗੰਦਗੀ ਇੰਨੀ ਭਾਰੀ ਹੈ, ਤੁਸੀਂ ਜਲੰਧਰ ਜਾ ਕੇ ਵੇਖੋ, ਕੌਂਸਲ ਕੰਪਲੀਟਲੀ ਜਲੰਧਰ ਦੀ ਕੌਂਸਲ ਫੇਲ ਹੋ ਚੁੱਕੀ ਹੈ। ਇੰਨੀ ਭਾਰੀ ਗੰਦਗੀ ਹੈ, ਇੰਨੀ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੈ। ਤੇ ਜਿਹੜੇ ਇਹਨਾਂ ਦੇ ਦੋ ਐਮਪੀ ਤੇ ਐਮਐਲਏ ਛੱਡ ਕੇ ਗਏ ਨੇ, ਸਾਰਿਆਂ ਨਾਲੋਂ ਵੱਧ ਨਸ਼ਾ ਉਹ ਵਿਕਾਉਂਦੇ ਰਹੇ। ਮੇਰਾ ਤੁਹਾਡੇ ਇਹ ਤੁਹਾਡੇ ਟੀਵੀ ਚੈਨਲ ਤੇ ਗੱਲ ਕਹਿਣੀ ਹੈ ਕਿ ਜਿਹੜੇ ਇਹਨਾਂ ਦੇ ਦੋ ਨੁਮਾਇੰਦੇ, ਇੱਕ ਐਮਪੀ ਸੀ ਤੇ ਇਹਨਾਂ ਨੂੰ ਛੱਡ ਕੇ ਭਾਜਪਾ ਚੋਂ ਲੜਿਆ, ਤੇ ਜਿਹੜਾ ਇੱਕ ਐਮਐਲਏ ਸੀ ਜਿੱਥੇ ਹੁਣ ਇਲੈਕਸ਼ਨ ਹੋ ਰਹੀ ਹੈ, ਸਾਰਾ ਨਸ਼ੇ ਦਾ ਕਾਰੋਬਾਰ ਤੇ ਜਿੰਨਾ ਜੂਏ ਦਾ ਕਾਰੋਬਾਰ ਸੀ ਦੜੇ ਤੇ ਸੱਟੇ ਦਾ, ਇਹ ਦੋ ਬੰਦੇ ਚਲਾਉਂਦੇ ਸੀ। ਤੇ ਦੱਸੋ ਇਹਨੂੰ ਵੋਟ ਕਿਹੜੀ ਗੱਲ ਨੂੰ ਆਪਾਂ ਪਾਣੀ? ਕੀ ਆਪਾਂ ਆਪਣੇ ਬੱਚੇ ਸੇਫ ਰੱਖਣੇ ਨੇ ਕਿ ਇਹਨਾਂ ਬੰਦਿਆਂ ਦੇ ਹੀ ਅਸੀਂ ਇਹਨਾਂ ਦਾ ਮਜ਼ਾਕ ਹੀ ਬਣਾ ਲਿਆ ਕਿ ਜਦੋਂ ਮਰਜ਼ੀ ਜਿਹੜੀ ਮਰਜ਼ੀ ਪਾਰਟੀ 'ਚ ਆ ਜਾਣ, ਜੇ ਜੋ ਲੁੱਟ ਖਸੁੱਟ ਕਰਨ, ਜਿਹੜੀ ਮਰਜ਼ੀ ਚਲੇ ਜਾਣ। ਤੇ ਜੇ ਲੋਕ ਚਾਹੁੰਦੇ ਨੇ ਪੱਕੇ ਤੌਰ ਤੇ ਭਗਵੰਤ ਤੋਂ ਤੇ ਇਹਦੀ ਸਰਕਾਰ ਤੋਂ ਖਹਿੜਾ ਛਡਾਉਣਾ, ਮੈਂ ਕਹਿੰਦਾ ਬਹੁਤ ਵਧੀਆ ਮੌਕਾ ਆ ਗਿਆ। ਜਲੰਧਰ ਚੋਂ ਮੰਜੇ ਸਮੇਤ ਹੀ ਇਹਨੂੰ ਚੁੱਕ ਕੇ ਘੱਲੀਏ। ਇਹ ਜਿਹੜਾ ਕਹਿੰਦਾ ਮੈਂ ਮੰਜਾ ਡਾਹਣ ਆਇਆ, ਤਾਂ ਮੰਜਾ ਨਾਲ ਹੀ ਇਹਦਾ ਚੁੱਕ ਕੇ ਆਨੇ ਵਾਲੀ ਥਾਂ ਤੇ ਖੜੀ ਹੈ, ਸੋ that ਇਹਨਾਂ ਦਾ ਕੰਮ ਨਿਬੜੇ ਤੇ ਪੰਜਾਬ ਨੂੰ ਇਹ ਜਿਹੜਾ ਹੈ ਸੁੱਖ ਦਾ ਸਾਹ ਮਿਲ ਸਕੇ।